ਇਹ ਗੱਲ ਮੇਰੇ ਸਾਰੇ ਕਿਸਾਨ ਵੀਰਾਂ ਨੂੰ। ਤੇ ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਕੌਲੋਕੇ ਤੋਂ ਬਣਾ ਰਹੇ ਹਾਂ, ਬਾਈ ਭੋਲਾ ਸਿੰਘ ਦੇ ਘਰੋਂ, ਜਿੱਥੇ ਕਿ ਬਾਈ ਕੋਲੇ ਜਰਸੀ ਗਾਂ ਵਿਕਾਊ ਹੈ। ਤੇ ਤੁਸੀਂ ਪਹਿਲਾਂ ਗਾਂ ਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪੂਰੀ ਚੰਗੀ ਹੈ।
ਦੂਜਾ ਸੂਆ।
ਤੇ ਥਣ ਲੇਵਾ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਸਾਫ਼ ਹੈ, ਮੁੱਠੀ ਵਾਲੇ ਥਣ ਹੈ। ਤੇ ਆਜੋ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ। ਬਾਈ, ਇਹਨੇ ਗਾਂ ਨੇ ਕਿੰਨਵੇਂ ਸੂਏ ਸੂਣਾ ਹੈ?
ਦੂਜਾ ਸੂਆ ਵੀਰੇ।
ਤੇ ਕਿੰਨੇ ਕੁ ਦਿਨ ਰਹਿੰਦੇ ਆ ਬਾਈ ਸੂਣ ਦੇ?
ਬਸ ਪੰਜ ਚਾਰ ਦਿਨ ਰਹਿੰਦੇ ਵੀਰੇ ਯਾਰ।
ਬਾਈ ਕਹਿੰਦਾ ਦੂਜੇ ਸੂਏ ਸੂਣਾ ਹੈ ਤੇ ਚਾਰ ਪੰਜ ਦਿਨ ਹਜੇ ਬਾਕੀ ਹੈ। ਤੇ ਤੁਸੀਂ ਦੇਖ ਸਕਦੇ ਹੋ, ਪੂਰੀ ਚੰਗੀ ਹੈ ਥਣ ਲੇਵਾ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਸੀ ਬਾਈ ਇਹਨੇ?
ਸਤਾਰਾਂ ਕਿਲੋ ਦਿੱਤਾ ਵੀਰੇ।
ਪਹਿਲੇ ਸੂਏ ਬਾਈ ਕਹਿੰਦਾ ਸਤਾਰਾਂ ਲੀਟਰ ਦੁੱਧ ਦਿੱਤਾ ਸੀਗਾ, ਐਤਕੀ ਤਾਂ ਵੀਹ ਬਾਈ ਲੀਟਰ ਦੁੱਧ ਦੇਊਗੀ। ਤੇ ਬਾਈ ਰੇਟ ਕੀ ਕਰਦੇ ਹੋ?
ਰੇਟ ਮੌਕੇ ਤੇ ਕਰ ਲਾਂਗੇ।
ਰੇਟ ਬਾਈ ਕਹਿੰਦਾ ਮੌਕੇ ਤੇ ਕਰ ਲਾਂਗੇ। ਤੇ ਬਾਈ ਆਵਦਾ ਮੋਬਾਈਲ ਨੰਬਰ ਬੋਲਿਓ।
ਚੁਰਾਸੀ ਤਿੰਨ ਤਿਹੱਤਰ ਜ਼ੀਰੋ
ਹਾਂਜੀ। ਦੁਬਾਰੇ ਫਿਰ ਬੋਲ ਦੇ ਬਾਈ।
ਚੁਰਾਸੀ ਤਿੰਨ ਤਿਹੱਤਰ ਜ਼ੀਰੋ ਪਚਵੰਜਾ ਉਨਾਸੀ।
ਹਾਂਜੀ। ਬਾਈ ਤੋਰ ਕੇ ਦਿਖਾਈ। ਜਿਹੜੇ ਮੇਰੇ ਵੀਰ ਨੇ ਲੈਣੀ ਹੋਈ ਤਾਂ ਬਾਈ ਨਾਲ ਕਰ ਲਿਓ ਕੰਟੈਕਟ ਦਿੱਤੇ ਹੋਏ ਨੰਬਰ ਤੇ। ਹਾਂ ਦੇਖੋ, ਥਣ ਲੇਵਾ ਪੂਰਾ ਚੰਗਾ ਹੈ। ਹਜੇ ਪੰਜ ਛੇ ਦਿਨ ਬਾਈ ਕਹਿੰਦਾ ਬਾਕੀ ਹੈ, ਹਜੇ ਤਾਂ ਅਡਰ ਲੇਵਾ ਹੋਰ ਤਿਆਰ ਕਰੂਗੀ। ਮੁੱਠੀ ਵਾਲੇ ਥਣ ਹੈ। ਮੋੜ ਲਿਆ ਬਾਈ। ਪੂਰੀ ਚੰਗੀ ਘਰ ਦੀ ਗਾਂ ਹੈ, ਪੂਰੀ ਠੰਡੀ ਸੀਲ ਹੈ। ਕਿਸੇ ਵੀ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਐਡ ਪਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਹੈਗਾ ਸਤਾਸੀ ਦੋ ਸੌ ਅੱਸੀ ਇਕਾਨਵੇਂ ਅੱਠ ਸੱਤਰ। ਹਾਂ ਦੇਖੋ, ਪੂਰੀ ਠੰਡੀ ਸੀਲ ਹੈ, ਪੂਰਾ ਟੌਪ ਦਾ ਲੇਵਾ ਹੈ। ਤੇ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ।